ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪਹਿਲੇ ਦੋ ਵਾਰ ਲਾਈਵ ਹੋ ਕੇ ਦੇਖ ਲਿਆ, ਪਰ ਇੰਟਰਨੈਟ ਦੀ ਪ੍ਰੋਬਲਮ ਕਰਕੇ ਮੈਨੂੰ ਲਾਈਵ ਹੋਣ ਤੋਂ ਨਾ ਪ੍ਰੋਬਲਮ ਆ ਰਹੀ ਸੀਗੀ, ਵਾਰ-ਵਾਰ ਕਨੈਕਸ਼ਨ ਕੱਟ ਰਿਹਾ ਸੀ। ਉਹਦਾ ਕਨੈਕਸ਼ਨ ਸੀਗਾ ਕਿ ਸਾਡੇ ਵੀ ਇਲਾਕੇ ਵਿੱਚ ਜਿੱਥੇ ਮੈਂ ਰਹਿੰਦਾ, ਇਲੈਕਟ੍ਰਿਸਿਟੀ ਨਹੀਂ ਹੈ। ਅੱਜ ਮੈਂ ਸਵੇਰੇ ਉੱਠ ਕੇ ਨਿਊਜ਼ਪੇਪਰ ਪੜ੍ਹ ਰਿਹਾ ਸੀ ਤਾਂ ਸ਼ਹੀਦ ਭਗਤ ਸਿੰਘ ਨਗਰ ਤੋਂ ਇੱਕ ਰੈਜ਼ੀਡੈਂਟ ਹੈਗੇ ਨੇ ਮਿਸਟਰ ਸੰਦੀਪ ਦੂਆ, ਉਹਨਾਂ ਨੇ ਗੱਲ ਕੀਤੀ ਕਿ 10 ਤੋਂ 12 ਘੰਟੇ ਦੇ ਰੋਜ਼ ਕੱਟ ਲੱਗ ਰਹੇ ਹੈ ਤੇ ਕੈਂਡੀਡੇਟਸ ਨੂੰ ਕਹੋ ਕਿ ਇੱਥੇ ਆ ਕੇ ਦੇਖਣ। ਮੈਂ ਸੰਦੀਪ ਦੂਆ ਜੀ, ਬੇਨਤੀ ਆਪ ਜੀ ਨੂੰ ਕਰਦਾ, ਤੁਹਾਡਾ ਜਿਹੜਾ ਕੰਸਰਨ ਹੈ ਬਿਲਕੁਲ ਹੀ ਜੈਨੂਅਨ ਹੈ, ਬਹੁਤ ਅੱਛਾ ਕੰਸਰਨ ਹੈ। ਆਹ ਰਾਤ ਦੇਖੋ, ਅਸੀਂ ਇੱਕ ਜਗ੍ਹਾ ਤੇ ਖੜ੍ਹੇ ਸੀਗੇ ਜਿੱਥੇ ਅਸੀਂ ਉੱਥੇ ਵੀਡੀਓ ਰਿਕਾਰਡ ਕੀਤੀਆਂ, ਆਹ ਰੈਜ਼ੀਡੈਂਟਸ ਦਾ ਹਾਲ ਹੈ।
ਅੱਜ ਆਹ ਹਾਲਾਤ ਆ ਪੰਜਾਬ ਦੇ, ਲੁਧਿਆਣਾ ਵੈਸਟ ਦੇ। ਅਸੀਂ ਇਸ ਟਾਈਮ ਮੌਜੂਦ ਆ ਜੀ ਪ੍ਰੋਫੈਸਰ ਕਲੋਨੀ, ਬਾੜੇਵਾਲ ਰੋਡ।
ਅਗਰ ਨਗਰ ਇਨਕਲੇਵ, 12 ਵੱਜ ਗਏ ਹੈ।
ਟਾਈਮ ਇਸ ਸਮੇਂ ਹੋ ਚੁੱਕਿਆ ਜੀ 11 ਵੱਜ ਕੇ 53 ਮਿੰਟ। ਤੇ ਲਾਈਟ ਦਾ ਇੰਨਾ ਬੁਰਾ ਹਾਲ ਆ ਜੀ 2 ਮਹੀਨਿਆਂ ਦਾ, ਕਦੇ ਰਾਤ ਨੂੰ 11 ਵਜੇ ਕੱਟ ਲੱਗ ਜਾਂਦਾ, 2 ਵਜੇ ਆਉਂਦੀ ਆ, 2-2 ਘੰਟਿਆਂ ਦੇ, 4-4 ਘੰਟਿਆਂ ਦੇ ਕੱਟ ਲੱਗੀ ਜਾਂਦੇ ਆ। ਵੀ ਅਸੀਂ ਸਰਕਾਰ ਨੂੰ ਪੁੱਛਦੇ ਆ ਵੀ ਸਾਡਾ ਕੀ ਕਸੂਰ ਹੋ ਗਿਆ, ਅਸੀਂ ਤੁਹਾਨੂੰ ਵੋਟਾਂ ਪਾਤੀਆਂ, ਅਸੀਂ ਤਾਂ 92 ਸੀਟਾਂ ਜਿਤਾ ਕੇ ਤੁਹਾਨੂੰ ਤੋਰਿਆ ਵੀ ਤੁਹਾਡੇ ਤੋਂ ਉਮੀਦਾਂ ਸੀ ਵੀ ਆਹ ਚੀਜ਼ਾਂ ਨਹੀਂ ਹੋਣਗੀਆਂ, ਤੁਸੀਂ ਸਾਨੂੰ 300 ਯੂਨਿਟ ਮਾਫ।
ਚਲੋ, ਇਹ ਵੀਡੀਓ ਬਹੁਤ ਲੰਬੀ ਹੈ, ਮੈਂ ਉਹਦੇ ਵਿੱਚ ਨਹੀਂ ਪੈਂਦਾ। ਮਤਲਬ ਕਹਿਣ ਦਾ ਮਤਲਬ ਹੈ ਕਿ ਸਾਰੇ ਦੇ ਸਾਰੇ ਲੁਧਿਆਣਾ ਵੈਸਟ ਦੇ ਵਿੱਚ 10 ਤੋਂ 12 ਘੰਟੇ ਦਾ ਕੱਟ ਆਮ ਚੀਜ਼ ਹੈ। ਮੈਂ ਰਾਤ ਉੱਥੇ ਜੋ ਰੈਜ਼ੀਡੈਂਟਸ ਦੀ ਵੀਡੀਓ ਰਿਕਾਰਡ ਕੀਤੀ ਹੈ ਜਾ ਕੇ, ਮੈਂ 11 ਵੱਜ ਕੇ 53 ਮਿੰਟ ਤੇ 12, 12:30 ਤੱਕ ਰੈਜ਼ੀਡੈਂਟਸ ਦੇ ਕੋਲ ਸੀਗਾ। ਮੈਨੂੰ ਤੁਸੀਂ ਆਪਣਾ ਇਨਵਾਈਟ ਕਰ ਲਓ, ਮੈਂ ਤੁਹਾਡੇ ਕੋਲ ਵੀ ਆਉਣ ਨੂੰ ਤਿਆਰ ਹਾਂ। ਪਰ ਯਾਦ ਕਰੋ ਉਹ ਦਿਨ 2007 ਤੋਂ 2017, ਜਦੋਂ ਨਾ ਇਨਵਰਟਰ ਦੇ ਵਿਕਦੇ ਸੀਗੇ ਤੇ ਨਾ ਹੀ ਕਦੀ ਆਪਣੇ ਦੂਜੇ ਹੈਗੇ ਜਨਰੇਟਰ ਵਿਕਦੇ ਸੀਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਸੂਬਾ, ਸਟੇਟ ਜਿਹੜੀ ਹੈਗੀ ਹੈ, ਉਹ ਪਾਵਰ ਸਰਪਲਸ ਬਣਾਤੀ ਸੀ। ਸਾਡੀ ਇਕਨੋਮੀ ਨੂੰ ਖਤਮ ਕਰਤਾ ਪਿਛਲੇ 8.5 ਸਾਲ ਦੀ ਸਰਕਾਰ ਨੇ, ਸਾਡੀ ਪਾਵਰ ਖਤਮ ਕਰਤੀ। ਇਹੀ ਕਾਰਨ ਹੈ ਕਿ ਅੱਜ ਜਿਹੜੇ ਹੈ 10 ਤੋਂ 12 ਘੰਟੇ ਦੇ ਕੱਟ ਆਪਣੇ ਵੈਸਟ ਲੱਗ ਰਹੇ। ਆਪਾਂ ਹੁਣ ਵੈਸਟ ਤੋਂ ਬਾਹਰ ਚੱਲੀਏ, ਮੇਰੀ ਬੇਨਤੀ ਹੈ, ਲੁਧਿਆਣਾ ਪੱਛਮੀ ਤੋਂ ਬਾਹਰ, ਜਿੱਥੇ 18-18 ਘੰਟੇ ਦੇ ਕੱਟ ਲੱਗਦੇ ਆ। ਆਪਾਂ ਪੇਂਡੂ ਇਲਾਕੇ ਚੱਲੀਏ, ਜਿੱਥੇ 6-6 ਦਿਨ ਲਾਈਟ ਨਹੀਂ ਆ ਰਹੀ। ਇਹ ਗੁੱਸਾ ਨਾ ਕਰਿਓ ਜਿਹੜੀ ਮੈਂ ਗੱਲ ਕਰਨ ਲੱਗਿਆ। ਇਹ ਹਾਲਾਤ ਤਾਂ ਪੈਦਾ ਹੋਏ ਆ ਕਿਉਂਕਿ ਆਪਾਂ ਲੋਕਾਂ ਨੇ ਬਿਨਾਂ ਸੋਚੇ ਸਮਝੇ ਕਿਸੇ ਪੜ੍ਹੇ ਲਿਖੇ ਅੱਛੇ ਇਨਸਾਨ ਨੂੰ ਵੋਟਾਂ ਪਾਉਣ ਦੀ ਜਗ੍ਹਾ ਅਸੀਂ ਉਹਨਾਂ ਨੂੰ ਪਾਉਣਾ ਸ਼ੁਰੂ ਕਰਤਾ ਜਿਹੜੇ ਸਾਡੇ ਕਦੀ ਸੀ ਨਹੀਂ। ਸਾਡੇ ਵਾਸਤੇ ਪੰਜਾਬ ਸਾਡਾ ਘਰ ਹੈ, ਇਹਨਾਂ ਵਾਸਤੇ ਇੱਕ ਸੂਬਾ ਹੈ। ਇਸ ਕਰਕੇ ਇਹਨਾਂ ਵਾਸਤੇ ਬਿਜਲੀ ਦੇਣਾ, ਪਾਣੀ ਦੇਣਾ, ਕੋਈ ਵੀ ਜਿਹੜੀ ਸਿਵਲ ਹੈ, ਸਿਵਿਕ ਐਮਿਨਿਟੀ ਦੇਣਾ, ਉਹ ਜ਼ਰੂਰੀ ਨਹੀਂ ਹੈ। ਮੈਂ 3 ਦਿਨ ਪੁਰਾਣੀ ਗੱਲ ਦੱਸਦਾ, ਮੈਂ ਰਾਜਗੁਰੂ ਨਗਰ ਤੋਂ ਮੈਨੂੰ ਫੋਨ ਆਇਆ ਕਿ ਹੀਪਸ ਆਫ ਜਿਹੜੇ ਉੱਥੇ ਨਾ ਗਾਰਬੇਜ ਪਈ ਹੋਈ ਹੈ। ਅਸੀਂ ਇੱਕ ਸਿੰਬੋਲਿਕ ਐਕਸ਼ਨ ਕੀਤਾ, ਜਿਸ 'ਚ ਅਸੀਂ ਟਰਾਲੀ ਦੇ ਵਿੱਚ ਆਪ ਲੋਡ ਕਰਕੇ ਗਾਰਬੇਜ ਨੂੰ ਅਸੀਂ ਚਲੇ ਗਏ ਉਹਨਾਂ ਦੇ ਘਰੇ, ਆਪਣੇ ਮਿਸਟਰ ਸੰਜੀਵ ਅਰੋੜਾ ਜੀ ਦੇ। ਸੰਜੀਵ ਅਰੋੜਾ ਜੀ ਨੂੰ ਮੈਂ ਗੱਲ ਕਰਨੀ ਚਾਹੀ, ਉਹ ਕਹਿੰਦੇ ਮੈਂ 5 ਮਿੰਟ 'ਚ ਆਇਆ। ਉਹਨਾਂ ਦੇ ਪੀਏ ਸਾਹਿਬ ਆਏ, ਉਹਨਾਂ ਨੂੰ ਪੁੱਛ ਲਓ। ਆ ਕੇ ਸਾਨੂੰ 5 ਮਿੰਟ ਦੀ ਜਗ੍ਹਾ 15 ਮਿੰਟ ਖੜਾ ਕੇ ਰੱਖਿਆ ਉਹਨਾਂ ਨੇ, 15 ਮਿੰਟਸ। ਇੰਨੀ ਧੁੱਪ ਗਰਮੀ ਦੇ ਖੜੇ ਰਹੇ ਆ, ਪਰ ਨਾ ਤਾਂ ਪਾਣੀ ਪੁੱਛਿਆ, ਨਾ ਹੀ ਉਹਨਾਂ ਨੇ ਦੱਸਿਆ। ਇਹਦਾ ਕਾਰਨ ਕੀ ਸੀ, ਮੈਂ ਦੱਸਦਾ। ਸਾਡੀ ਜਿਹੜੀ ਸਿਵਿਕ ਐਮਿਨਿਟੀਜ਼, ਜਿਹੜੇ ਰਿਸਪੌਂਸਿਬਲ ਮਿਊਨਿਸਪਲ ਕਾਰਪੋਰੇਸ਼ਨ ਹੈ, ਮਿਊਨਿਸਪਲ ਕਾਰਪੋਰੇਸ਼ਨ ਦੇ ਸਾਰੇ EMPLOYEES ਇਹਨਾਂ ਨੇ ਆਪਣੀ ਮੀਟਿੰਗਾਂ 'ਚ ਬੁਲਾਏ ਹੁੰਦੇ ਆ। ਕਦੀ ਜਿਹੜੇ ਪਿੱਛੇ ਬੈਠੇ ਹੋਏ EMPLOYEE ਆ, ਚੈੱਕ ਕਰੋ ਹਰ ਮੀਟਿੰਗ 'ਚ, ਉਹਨੂੰ ਅਗਲੀ ਸੀਟ ਤੇ ਲੈਣਗੇ, ਅਗਲੇ ਵਾਲੇ ਨੂੰ ਵਿਚਕਾਰ ਕਰ ਦੇਣਗੇ, ਵਿਚਕਾਰ ਵਾਲੇ ਨੂੰ ਪਿੱਛੇ ਕਰ ਦੇਣਗੇ। ਇਹ ਜਿੰਨੀਆਂ ਮੀਟਿੰਗਾਂ ਹੁੰਦੀਆਂ, ਰੋਟੇਸ਼ਨ ਦੇ ਵਿੱਚ ਜਿਹੜੇ EMPLOYEES ਜਾਂ ਤਾਂ ਡੀਸੀ ਆਫਿਸ ਦੇ ਬੈਠੇ ਹੁੰਦੇ ਆ ਜਾਂ ਰਜਿਸਟਰ ਆਫਿਸ ਦੇ, ਅੱਜ ਜਿੰਨੇ ਸਾਡੇ ਪਟਵਾਰੀ, ਹਲਕਾ ਪਟਵਾਰੀ ਆ, ਉਹਨਾਂ ਦੇ ਕਰਿੰਦੇ ਬੈਠੇ ਆ ਤੇ ਜਾਂ ਬੈਠੇ ਹੁੰਦੇ ਆ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਦੇ EMPLOYEE। ਸਫਾਈਆਂ ਕਿੱਥੋਂ ਹੋਣੀਆਂ? ਅਸੀਂ ਬਿਜਲੀ ਦੀ ਗੱਲ ਕਰਦੇ ਆ। ਆਹ ਮੈਂ ਦੱਸ ਦਿੰਦਾ, 23 ਤਰੀਕ ਲੰਘ ਲੈਣ, 19 ਤਰੀਕ ਲੰਘ ਲੈਣ ਦਿਓ। 19 ਤਰੀਕ ਤੋਂ ਬਾਅਦ 12 ਘੰਟੇ ਦੀ ਜਗ੍ਹਾ ਤੁਹਾਡੇ ਜਿਹੜੇ ਕੱਟ ਆ 18-18 ਘੰਟੇ ਹੋ ਜਾਣੇ। ਤੁਹਾਡੇ ਬਿਜਲੀ ਬੋਰਡ ਦੇ ਉੱਤੇ ਇੰਨਾ ਕਰਜ਼ਾ ਚੜ੍ਹ ਚੁੱਕਾ ਹੋਇਆ ਕਿ ਤੁਹਾਨੂੰ ਲੋਕਾਂ ਨੂੰ ਜਾਂ ਮੈਨੂੰ ਵਿੱਚੇ ਮੈਂ ਹੀ ਆ, ਮੈਂ ਤੁਹਾਡਾ ਪਰਿਵਾਰ ਦਾ ਮੈਂਬਰ ਆ, ਮੈਂ ਜਿਹੜੀ ਗੱਲ ਕਰਨ ਲੱਗਿਆ, ਸਾਡੇ ਲੋਕਾਂ ਦਾ ਇੰਨਾ ਬੁਰਾ ਹਾਲ ਹੋ ਜਾਣਾ ਕਿ ਸਾਨੂੰ ਜੂਝਣਾ ਪੈਣਾ ਹੈਗਾ ਬਿਜਲੀ ਕਰਕੇ, ਪਾਣੀ ਕਰਕੇ। ਕਿਉਂਕਿ ਮੈਂ ਹੁਣ ਬਾੜਿਆ ਰੋਡ ਤੇ ਗੱਲ ਕਰਦਾ ਤੇ ਬਾੜੇਵਾਲ ਰੋਡ ਦੇ ਵਿੱਚ ਹੀ ਦੋ ਕਾਲਨੀਜ਼ ਮੈਂ ਗਿਆ। ਤੁਸੀਂ ਕਿਸਮਤ ਵਾਲੇ ਹੋ ਕਿ ਤੁਹਾਡੇ ਟੂਟੀਆਂ 'ਚ ਸੀਵਰੇਜ ਦਾ ਪਾਣੀ ਨਹੀਂ ਆਉਂਦਾ, ਉੱਥੇ ਟੂਟੀਆਂ 'ਚ ਸੀਵਰੇਜ ਦਾ ਪਾਣੀ ਆਉਂਦਾ। ਅੱਧਾ ਘੰਟਾ ਪਹਿਲੇ ਟੂਟੀ ਔਨ ਕਰਨੀ ਪੈਂਦੀ ਹੈ ਔਰ ਤੁਸੀਂ ਘਰ ਦੇ ਵਿੱਚ ਖੜ੍ਹ ਨਹੀਂ ਸਕਦੇ। ਅੱਧਾ ਘੰਟੇ ਵਾਸਤੇ ਜਿਹੜੀ ਪਾਣੀ ਆਉਂਦਾ, ਉਹਦੇ ਸੀਵਰੇਜ ਦਾ ਮਿਕਸਡ ਵਾਟਰ ਆ ਰਿਹਾ ਹੈਗਾ। ਜਿਹੜਾ ਸਾਡਾ ਗੰਦ ਹੁੰਦਾ, ਉਹ ਗੰਦ ਮਿਕਸਡ ਹੈ। ਮੈਂ ਹੁਣ ਪਹਿਲੀ ਵਾਰੀ ਕਿਉਂਕਿ ਚੋਣ ਮੈਦਾਨ 'ਚ ਉਤਰਿਆ ਔਰ ਮੈਂ ਲੋਕਾਂ ਦੀਆਂ ਸਿਰਫ ਪ੍ਰੋਬਲਮ ਦੇਖ ਰਿਹਾ। ਸੋ ਸ਼ਹੀਦ ਭਗਤ ਸਿੰਘ ਨਗਰ ਬਹੁਤ ਪੌਸ਼ ਏਰੀਆ ਹੈ। ਆਪਾਂ ਬਾਕੀ ਏਰੀਆ ਦੇਖੇ ਜਿੱਥੇ ਲੋਕਾਂ ਦੇ ਘਰਾਂ 'ਚ ਕੂਲਰ ਨਹੀਂ ਹੈਗੇ, ਏਸੀ ਨਹੀਂ, ਸਿਰਫ ਪੱਖੇ ਸੀਗੇ। ਅੱਜ ਉਹ ਹੱਥ ਵਾਲੇ ਪੱਖੇ ਗੇੜ ਸਕਦੇ ਆ, ਉਹਨਾਂ ਕੋਲ ਇਨਵਰਟਰ ਲਾਉਣ ਲਈ ਜਾਂ ਜਨਰੇਟਰ ਵਾਸਤੇ ਪੈਸੇ ਨਹੀਂ ਹੈ। ਜਿੱਥੇ ਮੈਂ ਗੱਲ ਕਰਦਾ ਸਿਵਿਕ ਕਮਿਊਨਿਟੀਜ਼ ਦੀ, ਜਿਹੜੀ ਖਬਰ ਜਿਹੜੀ ਛਾਪੀ ਹੈ ਟ੍ਰਿਬਿਊਨ ਦੇ ਵਿੱਚ, ਸੰਦੀਪ ਦੁਆ ਜੀ, ਮੈਂ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਅੱਜ ਦੀ ਡੇਟ ਦੇ ਵਿੱਚ ਸਾਡੇ ਇਲਾਕੇ ਦੇ ਰੈਜ਼ੀਡੈਂਟਸ ਇੰਨੇ ਅਵੇਅਰ ਹੋ ਗਏ ਆ ਔਰ ਅਵੇਕ ਹੋ ਚੁੱਕੇ ਆ, ਔਰ ਤੁਸੀਂ, ਮੈਨੂੰ ਮਾਣ ਹੈ ਤੁਹਾਡੇ ਤੇ ਕਿ ਤੁਸੀਂ ਅੱਗੇ ਆ ਕੇ ਆਪਣਾ ਨਾਮ ਦਿੱਤਾ, ਕਿ ਤੁਸੀਂ ਨਾਮ ਦੇ ਕੇ ਕਿਹਾ ਆਪਣੇ ਨਾਮ ਥੱਲੇ ਕਿ ਇਦਾਂ ਹਾਲਾਤ ਹੋ ਗਏ। ਅਦਰਵਾਈਜ਼ ਇੰਨਾ ਡਰ ਦਾ ਮਾਹੌਲ ਪੈਦਾ ਕੀਤਾ ਹੋਇਆ ਇਹਨਾਂ ਨੇ, ਇੰਨਾ ਡਰ ਦਾ ਮਾਹੌਲ ਪੈਦਾ ਕੀਤਾ ਹੋਇਆ।
ਕਿ ਤੁਸੀਂ ਲਓ ਰੱਬ ਦਾ ਨਾਮ। ਆਪਣੇ ਜਿਹੜੇ ਕਾਉਂਸਲਰਸ ਵੀ ਹੈਗੇ ਆ ਨਾ, ਜਿਨ੍ਹਾਂ ਨੂੰ ਕਦੀ ਮਤਲਬ ਕੋਈ ਬੰਦਾ ਫ੍ਰੀ ਨਹੀਂ ਸੀ ਮਿਲਦਾ, ਉਹਨਾਂ ਨੂੰ ਦੋ ਦੋ ਤਿੰਨ ਤਿੰਨ ਗਨਮੈਨ ਤੇ ਗੱਡੀ ਦਿੱਤੀ ਹੋਈ ਹੈ। ਉਹ ਇਸ ਕਰਕੇ ਦਿੱਤੀ ਹੋਈ ਹੈ ਤਾਂ ਜੋ ਕਿਤੇ ਚਲੇ ਜਾਣ ਤਾਂ ਕਿਸੇ ਹੋਰ ਪਾਰਟੀ ਵਾਲਾ ਜਾਂ ਕੋਈ ਹੋਰ ਆਮ ਬੰਦਾ ਉਹਨੂੰ ਟੱਚ ਨਾ ਕਰ ਸਕੇ। ਕਹਿਣ ਦਾ ਮਤਲਬ ਕੀ ਹੈ ਕਿ ਇਹ ਗਵਰਨੈਂਸ ਨਹੀਂ ਹੈ, ਇਹ ਡਰ ਹੈ। ਇਹ ਇਹਨਾਂ ਨੇ ਸਿਵਿਕ ਐਮਿਨਿਟੀ ਸਾਡੀਆਂ ਖਤਮ ਕਰਨ ਦਾ ਡਰ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ 19 ਤਰੀਕ ਤੋਂ ਬਾਅਦ ਸਾਰਿਆਂ ਕੁਝ ਵਿਡਰਾਅ ਹੋ ਜਾਣਾ। ਅੱਜ ਜਿੰਨਾ ਕੋਈ ਅੱਜ ਤਾਮ ਝਾਮ ਆਪਾਂ ਦੇਖਦੇ ਪਏ ਨਾ, ਇਹ ਲੁਧਿਆਣੇ ਵਿੱਚ ਨਹੀਂ ਮਿਲਣਾ। ਔਰ ਇਹਦਾ ਇੱਕ ਹੋਰ ਮੈਨੂੰ ਵੱਡਾ ਕਾਰਨ ਪਤਾ ਲੱਗਿਆ ਕਿ ਇੱਕ ਅਖਬਾਰ ਪੜ੍ਹਦੇ ਪੜ੍ਹਦੇ ਖਬਰ ਹੋਰ ਆ ਗਈ। ਹਾਲਾਂਕਿ ਮੈਂ ਇਹ ਖਬਰ ਅੱਡ ਆ, ਪਰ ਮੇਰਾ ਦਿਲ ਕੀਤਾ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ। ਕਹਿੰਦੇ, "Aam Aadmi Party councillor receives ransom call." ਅੱਜ ਇੱਕ ਕਾਉਂਸਲਰ ਨੂੰ ਰੈਂਸਮ ਕਾਲ ਆ ਗਈ ਆਮ ਆਦਮੀ ਪਾਰਟੀ ਦੇ, ਤਾਂ ਅੱਜ ਅਖਬਾਰ ਛਪ ਗਈ। ਸਾਡੇ ਬਿਜ਼ਨਸਮੈਨ, ਸਾਡੇ ਟ੍ਰੇਡਰਸ, ਸਾਡੇ ਰੈਜ਼ੀਡੈਂਟਸ ਨੂੰ ਰੋਜ਼ ਕਾਲਸ ਆ ਰਹੀਆਂ। ਅੱਜ ਉਹਨਾਂ ਬਾਰੇ ਤਾਂ ਹਾਈਲਾਈਟ ਨਹੀਂ ਕਰਦੇ। ਉਹਨਾਂ ਤੋਂ ਕਹਿ ਦਿੰਦੇ ਹੋ ਕਿ 5 ਲੱਖ ਰੁਪਏ ਤੱਕ ਜੇ ਕੋਈ ਰੈਂਸਮ ਕਾਲ ਆਈ ਤਾਂ ਦੇ ਦਿਓ। ਜੇ ਕਿਸੇ ਦੇ ਚੋਰੀ ਹੁੰਦੀ ਹੈ ਤਾਂ ਐਮਪੀ ਸਾਹਿਬ ਉੱਥੇ ਜਾਂਦੇ ਨੇ, ਉਹਨੂੰ ਕਹਿੰਦੇ ਆ ਕਿ ਚੋਰਾਂ ਨੂੰ ਲੋੜ ਹੋਊਗੀ ਤਾਂ ਕਰਕੇ ਚੋਰੀ ਕਰ ਲਈ। ਕਮਾਲ ਦੀ ਗੱਲ ਹੈ ਕਿ ਆਹ ਜਿਹੜੀ ਕਾਲ ਆਈ ਹੈ, ਸਾਡੇ ਗੁਰਪ੍ਰੀਤ ਸਿੰਘ ਬੇਦੀ ਵਾਰਡ ਨੰਬਰ 57 ਦੇ ਕੌਂਸਲਰ ਸਾਹਿਬ ਜਿਹੜੇ ਹੈਗੇ ਆ, ਆਪ ਤਾਂ ਨਹੀਂ ਉਹਨਾਂ ਦੇ, ਉਹਨਾਂ ਦੇ ਮਦਰ ਕੌਂਸਲਰ ਆ, ਚਲੋ, ਉਹ ਕਹਿੰਦੇ 1 ਕਰੋੜ ਰੁਪਏ ਦੀ ਮੈਨੂੰ ਰੈਂਸਮ ਕਾਲ ਆਈ। ਮੇਰੇ ਹਿਸਾਬ ਨਾਲ ਇਹ ਉਹੀ ਬੰਦੇ ਆ ਜਿਹੜੇ ਕਿ ਸਰਕਾਰ ਦੇ ਪਾਲੇ ਹੋਏ। ਇਹ ਜਦੋਂ ਦੀ ਸਰਕਾਰ ਆਈ ਹੈ, ਇਹਨਾਂ ਦੇ ਜਿੰਨੇ ਵੀ ਬੰਦੇ ਹੈਗੇ ਆ, ਉਹ ਸਾਰੇ ਰੈਂਸਮ ਕਾਲਸ ਵਿੱਚ ਲੱਗ ਗਏ ਹੈਗੇ ਆ। ਔਰ ਉਹਦਾ ਬੈਨੀਫਿਟ ਕਿਹਨਾਂ ਨੂੰ ਮਿਲ ਰਿਹਾ? ਮੈਨੂੰ ਕਿਸੇ ਨੇ ਦੱਸਿਆ ਕਿ ਬੈਨੀਫਿਟ ਸਾਰਾ ਸਾਰਾ ਜਿਹੜੇ ਇਹਨਾਂ ਦੇ ਐਮਐਲਏਜ਼ ਔਰ ਮਿਨਿਸਟਰਸ ਲੈ ਰਹੇ, ਪੁਲਿਸ ਲੈ ਰਹੀ ਹੈ, ਕਿਉਂਕਿ ਪੁਲਿਸ ਦਾ ਸਿਆਸੀਕਰਨ ਕਰਤਾ। ਚਲੋ, ਮੈਂ ਜ਼ਿਆਦਾ ਗੱਲ ਨਹੀਂ ਕਰਨੀ। ਮੈਂ ਇਹ ਹਾਲਾਤ ਦੇ ਰਿਹਾ ਕਿ ਦੁੱਗਾ ਸਾਹਿਬ, ਅਸੀਂ ਤੁਹਾਡੇ ਨਾਲ ਆ। ਅਗਰ ਤੁਹਾਡੇ ਬਿਜਲੀ ਨਹੀਂ ਆ ਰਹੀ ਤਾਂ ਮੇਰਾ ਘਰ ਖਾਲੀ ਹੈ, ਮੇਰੇ ਕੋਲ ਆ ਜਾਓ। ਇੱਥੇ ਆ ਕੇ ਦੇਖ ਲਓ, ਇੱਥੇ ਵੀ 10 ਤੋਂ 12 ਘੰਟੇ ਦੇ ਕੱਟ ਹੈ। ਅਸੀਂ ਰੋਜ਼ ਕੰਪਲੇਂਟਾਂ ਕਰਦੇ ਹਾਂ, ਕੰਪਲੇਂਟਾਂ ਕਰ ਕਰਕੇ ਥੱਕ ਜਾਂਦੇ ਹਾਂ। ਸੋ ਇਹ ਲੁਧਿਆਣੇ ਦੇ ਵੈਸਟ ਦਾ, ਪੱਛਮੀ ਦਾ ਪੂਰਾ ਹਾਲ ਹੈ ਔਰ ਤੁਸੀਂ ਇਹਨੂੰ ਹਾਈਲਾਈਟ ਕੀਤਾ, ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦੀ ਹਾਂ। ਮੈਨੂੰ ਤੁਸੀਂ ਕਹੋਗੇ, ਮੇਰਾ ਨੰਬਰ ਹੈਗਾ 99156 00001। ਜਦੋਂ ਮਰਜ਼ੀ ਮੈਨੂੰ ਕਾਲ ਕਰ ਲਓ ਦੁੱਗਾ ਸਾਹਿਬ, ਔਰ ਹੋਰ ਵੀ ਰੈਜ਼ੀਡੈਂਟਸ ਕਰ ਸਕਦੇ ਆ। ਮੈਂ ਜਿਹੜਾ ਹੈਗਾ ਹਮੇਸ਼ਾ ਹੀ ਤੁਹਾਡੇ ਹਾਜ਼ਰ ਹੈਗਾ ਤੇ ਹਾਜ਼ਰ ਰਹੂੰਗਾ। ਤੇ ਆਹ ਪ੍ਰੋਬਲਮ ਹਾਈਲਾਈਟ ਕਰਨ ਦੇ ਵਿੱਚ ਮੈਂ ਤੁਹਾਡਾ ਅੱਗੇ ਮੋਢੀ ਵੀ ਹੈਗਾ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਜੇ ਫਿਰ ਵੀ ਕਿਸੇ ਨੂੰ ਪ੍ਰੋਬਲਮ ਹੋਈ ਤਾਂ ਨੰਬਰ ਮੈਂ ਦੇ ਦਿੱਤਾ ਹੈਗਾ, ਮੇਰੇ ਨਾਲ ਕਾਲ ਜ਼ਰੂਰ ਕਰ ਲਿਓ, ਮੇਰੇ ਨਾਲ ਗੱਲ ਜ਼ਰੂਰ ਕਰ ਲਿਓ, ਤਾਂ ਕਿ ਆਪਾਂ ਸਾਰੇ ਮਿਲ ਕੇ ਇਹ ਪ੍ਰੋਬਲਮ ਦਾ ਹੱਲ ਕੱਢੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।